ਹਾਂਜੀ, ਕੀ ਹਾਲ ਆ ਜੀ? ਤੇ ਤੁਹਾਨੂੰ ਲੱਗ ਦੱਸਿਆ ਸੀ ਵੀ ਜਿੱਥੇ ਕੋਈ ਅੱਛਾ ਮਿਲਦੀ ਚੀਜ਼ ਨਾ, ਟਰੈਕਿੰਗ ਵਾਲੀ ਚੀਜ਼ ਮਿਲਦੀ ਹੈ, ਤੇ ਆਪਾਂ ਉੱਥੇ ਬ੍ਰੇਕ ਲਾ ਲਈਦੀ ਹੈ ਨਾ, ਵਧੀਆ ਚੀਜ਼ ਜਿਹੜੀ ਤੁਹਾਨੂੰ ਬਹੁਤ ਅੱਛੀ ਲੱਗੇ। ਤੇ ਸਾਡਾ ਕੰਟੈਂਟ ਵੀ ਇਹ ਹੁੰਦਾ ਆ। ਤੇ ਇੱਧਰ ਹੈਗਾ, ਇਹ ਹੈਗਾ ਜੋਸ਼ੀ ਮਠ। ਜੋਸ਼ੀ ਮਠ ਤੋਂ ਜਦੋਂ ਆਪਾਂ ਜਾਂਦੇ ਆ ਬਦਰੀਨਾਥ ਜੀ ਨੂੰ, ਤੇ ਰਾਹ ਦੇ ਵਿੱਚ ਨਾ ਜੋਸ਼ੀ ਮਠ ਦਾ ਜਿਹੜਾ ਵੱਡਾ ਪੁਲ ਆ, ਪਾਰ ਕਰਕੇ ਨਾਲੇ ਹੀ ਥੋੜਾ ਜਿਹਾ ਅੱਗੇ ਜਾਓਗੇ ਤਾਂ ਅੱਗੇ ਲਿਖਿਆ ਆਇਆ ਕਾਂਗ ਭੁਸੰਡੀ ਪੈਂਕਾ, ਨਗਰ ਪਾਲਿਕਾ ਪਰਿਸ਼ਦ ਜੋਸ਼ੀ ਮਠ। ਤੇ ਤੇ ਇਹ ਜਿਹੜਾ ਟਰੈਕ ਆ ਨਾ, ਇੱਥੇ ਹੈਗਾ ਆ ਜੀ ਮੰਦਿਰ, ਤੇ ਤਕਰੀਬਨ ਵੀਹ ਕਿਲੋਮੀਟਰ ਦਾ ਟਰੈਕ ਕਰਨਾ ਪੈਂਦਾ ਇੱਥੋਂ। ਬਿਲਕੁਲ ਸਹੀ ਸੁਣਿਆ ਤੁਸੀਂ, ਵੀਹ ਕਿਲੋਮੀਟਰ ਦਾ ਟਰੈਕ। ਇੱਥੇ ਥੋੜੀਆਂ ਜਿਹੀਆਂ ਪੌੜੀਆਂ ਆ ਤੇ ਉਸ ਤੋਂ ਬਾਅਦ ਇਸ ਤੋਂ ਅੱਗੇ ਜਾ ਕੇ ਅਹ, ਪਹਾੜ ਆ। ਬਿਲਕੁਲ ਪਹਾੜ ਦੇ ਉੱਤੇ ਚੜ੍ਹਨਾ ਆ, ਵਿੱਚ ਰਸਤੇ ਜਿਹੜੇ ਆ ਟੁੱਟੇ ਵੀ ਆ, ਗਾਈਡ ਲਿਜਾਣਾ ਜ਼ਰੂਰੀ ਆ। ਤੇ ਜਿਹੜਾ ਇਹ ਮੰਦਿਰ ਆ, ਕਹਿੰਦੇ ਸ਼ਿਵ ਜੀ ਮਹਾਰਾਜ ਨੇ ਨਾ ਅਹ, ਇੱਕ ਰਿਸ਼ੀ ਹੋਏ ਆ ਕੋਈ, ਉਹਨਾਂ ਨੂੰ ਮਤਲਬ ਕਿ ਸ਼ਰਾਪ ਦਿੱਤਾ ਸੀ ਬਈ ਉਹ ਨਾ ਕਾਂ ਦੇ ਰੂਪ ਵਿੱਚ ਉੱਥੇ ਭਗਤੀ ਕੀਤੀ ਹੋਆ ਉਹਨੇ। ਤੇ ਇਹ ਇੱਥੇ ਦੀ ਹਿਸਟਰੀ ਆ, ਤੇ ਬਾਕੀ ਡੀਪਲੀ ਆਪਾਂ ਪਤਾ ਕਰਾਂਗੇ, ਬੰਦੇ ਇੱਥੇ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਜਿਹੜੀ ਇਹ ਯਾਤਰਾ ਹੈ ਜੂਨ ਜਾਂ ਜੁਲਾਈ ਚ ਖੁੱਲਦੀ ਆ, ਤੇ ਜਿਹੜਾ ਸਭ ਤੋਂ ਵਧੀਆ ਜਾਣ ਦਾ ਟਾਈਮ ਆ ਉਹ ਹੈਗਾ ਅਗਸਤ ਦਾ। ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਆ, ਉੱਥੇ ਜਾਣਾ ਮੁਸ਼ਕਲ ਆ ਬਹੁਤ, ਜਿਹੜੀ ਜਾ ਹੀ ਨਹੀਂ ਹੋਊਗਾ ਇਸ ਟਾਈਮ। ਤੇ ਉਹਨਾਂ ਦਿਨਾਂ ਦੇ ਵਿੱਚ ਵੀ, ਜੂਨ ਜੁਲਾਈ ਦੇ ਵਿੱਚ ਵੀ ਜਦੋਂ ਇਕੱਠੇ ਜਾਂਦੇ ਉਹਨਾਂ ਦੇ ਨਾਲ ਜਾ ਹੁੰਦਾ ਹੈ, ਵੈਸੇ ਬੰਦਾ ਇਕੱਲਾ ਰਸਤਾ ਭਟਕ ਜਾਂਦਾ ਆ। ਤੇ ਜਾਨਵਰ ਉੱਪਰ ਹੈਗੇ ਆ ਜੰਗਲੀ, ਪਰ ਕਹਿੰਦੇ ਵੀ ਉਹ ਕਹਿੰਦੇ ਕੁਛ ਨਹੀਂ। ਜਿਹੜਾ ਮੰਦਿਰ ਜਾਂਦਾ ਹੈ ਨਾ, ਉਹਦੇ ਤੇ ਕੋਈ ਹਮਲਾ ਨਹੀਂ ਕਰਦੇ, ਭਾਲੂ ਵੀ ਹੈਗੇ ਆ, ਕੋਈ ਉਹਦੇ ਤੇ ਕਾ- ਹਮਲਾ ਨਹੀਂ ਕਰੂਗੇ ਨਾ। ਤੇ ਇੱਕ ਚੀਜ਼ ਹੋਰ ਜਿਹੜੀ ਇਹਨਾਂ ਨੇ ਇੱਥੇ ਦੱਸੀ ਆ, ਇਹ ਇੱਥੇ ਭਾਈ ਸਾਹਿਬ ਇਹਨਾਂ ਦੀ ਦੁਕਾਨ ਆ ਇੱਥੇ ਚਾਹ ਦੀ, ਬਿਲਕੁਲ ਗੇਟ ਦੇ ਨਾਲ ਇੱਥੇ ਇੱਕੋ ਹੀ ਦੁਕਾਨ ਆ ਛੋਟੀ ਜਿਹੀ ਇਹਨਾਂ ਦੀ ਚਾਹ ਦੀ ਆ। ਤੇ ਇੱਥੇ ਰੁਕਦੇ ਸਾਰੇ ਜਿਹੜੇ ਹੇਮਕੁੰਟ ਸਾਹਿਬ ਜਾਂਦੇ ਆ, ਬਦਰੀਨਾਥ ਜੀ ਜਾਂਦੇ ਆ, ਚਾਰ ਧਾਮ ਯਾਤਰਾ ਵਾਲੇ ਇੱਥੇ ਸਾਰੇ ਰੁਕ ਕੇ ਜਾਂਦੇ ਇਹਨਾਂ ਦੇ ਕੋਲ, ਕਿਉਂਕਿ ਪਾਣੀ ਦਾ ਪ੍ਰਬੰਧ ਵੀ ਇੱਥੇ ਹੈਗਾ ਆ। ਤੇ ਜਿਹੜੇ ਕਹਿੰਦੇ ਕਊਏ ਆ ਨਾ, ਕਾਂ ਆ ਜਿਹੜੇ, ਇਹ ਮੈਨੂੰ ਵੀ ਬੜੀ ਜਿਹੜੀ ਯੂਨੀਕ ਜਿਹੀ ਗੱਲ ਲੱਗੀ ਇਹ ਇਹ ਜਿਹੜੇ ਕਊਏ ਆ ਜਦੋਂ ਮਰਦੇ ਆ, ਮਰਨ ਲਈ ਕਹਿੰਦੇ ਇੱਥੇ ਜਾਂਦੇ ਆ। ਇਹ ਜਿਹੜਾ ਮੰਦਿਰ ਆ ਨਾ ਕਾ- ਕਾਂਗ ਭੁਸੰਡੀ ਪੈਂਕਾ, ਤੇ ਕਊਏ ਮਰਨ ਲਈ ਉੱਥੇ ਜਾਂਦੇ ਆ ਸਾਰੇ। ਤੇ ਕੁਛ ਰਸਤੇ ਦਾ ਵਿਊ ਆ। ਸਟਾਰਟਿੰਗ ਦੇ ਵਿੱਚ ਪੌੜੀਆਂ ਥੋੜੀਆਂ ਹੈਗੀਆਂ, ਉਸ ਤੋਂ ਬਾਅਦ ਸਾਰਾ ਪਹਾੜੀ ਰਸਤਾ ਹੈ ਨਾ। ਤੇ ਜਿਹੜੇ ਪ੍ਰਕਿਰਤੀ ਨੂੰ ਪਿਆਰ ਕਰਦੇ ਆ ਨਾ, ਨੇਚਰ ਨੂੰ ਪਿਆਰ ਕਰਦੇ ਆ, ਉਹਨਾਂ ਦੇ ਲਈ ਇਹ ਬਹੁਤ ਹੀ ਵਧੀਆ ਟਰੈਕ ਆ ਵੀਹ ਕਿਲੋਮੀਟਰ ਦਾ। ਤੇ ਸਾਧਨ ਸਾਰਾ ਖਾਣ ਪੀਣ ਦਾ, ਰਹਿਣ ਸਹਿਣ ਦਾ ਖੁਦ ਹੀ ਜਾਣਾ ਪੈਣਾ ਆ, ਕਿਉਂਕਿ ਨਾ ਤਾਂ ਉੱਤੇ ਕੋਈ ਦੁਕਾਨ ਆ ਤੇ ਨਾ ਕੁਝ ਰਹਿਣ ਨੂੰ ਆ ਨਾ।
ਤੇ ਇਦਾਂ ਦੇ ਕੁਝ ਵਿਊ ਆਉਗੇ ਚੱਲਦੇ ਚੱਲਦੇ ਰਾਹ ਦੇ ਵਿੱਚ, ਤੇ ਪਹਾੜ ਦੇ ਉੱਤੇ ਬਸ ਚੜ੍ਹਦੇ ਜਾਣਾ, ਚੜ੍ਹਦੇ ਜਾਣਾ। ਤੇ ਇਹ ਹੈ ਜੀ ਪਹਾੜ ਇੱਥੇ ਦੇ। ਤੇ ਜਦੋਂ ਤੁਸੀਂ ਕਿਤੇ ਆਓ, ਇਹ ਟਰੈਕਿੰਗ ਦੇ ਸ਼ੌਕੀਨ ਆ ਜਾਂ ਨਵੀਆਂ ਨਵੀਆਂ ਚੀਜ਼ਾਂ ਐਕਸਪਲੋਰ ਕਰਨ ਦੇ ਸ਼ੌਕੀਨ ਆ, ਉਹ ਆ ਸਕਦੇ ਆ ਜੂਨ ਜੁਲਾਈ 'ਚ। ਤੇ ਸਹੀ ਜਿਹੜੀ ਅਹ, ਯਾਤਰਾ ਕਰਨ ਦਾ ਸਮਾਂ ਹੈਗਾ ਅਗਸਤ। ਅਗਸਤ ਦੇ ਵਿੱਚ ਕਹਿੰਦੇ ਬਹੁਤ ਸੋਹਣੇ ਫੁੱਲ ਹੁੰਦੇ ਆ ਇੱਥੇ ਨਾ। ਤੇ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਸੀ ਉਹ ਕਮੈਂਟ 'ਚ ਦੱਸਿਓ, ਤੇ ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹ ਵੀ ਦੱਸਿਓ। ਔਰ ਮੈਨੂੰ ਨੜਿੰਨਵੇਂ ਪਰਸੈਂਟ ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਵੇ ਨਹੀਂ ਪਤਾ ਹੋਣਾ ਕਈਆਂ ਨੂੰ, ਬਹੁਤ ਬੰਦਿਆਂ ਨੂੰ ਨਹੀਂ ਪਤਾ ਹੋਣਾ, ਕਿਉਂਕਿ ਇਹ ਇੱਕ ਹਿਡਨ ਪਲੇਸ ਆ। ਤੇ ਇਹ ਥੱਲੇ ਰਸਤਾ ਆ, ਉਹ ਸਾਹਮਣੇ ਗੱਡੀਆਂ ਜਾ ਰਹੀਆਂ ਆ, ਇਹ ਦੂਸਰੀ ਸਾਈਡ ਪਹਾੜ ਆ ਨਾ। ਵਿਊ ਬਹੁਤ ਸ਼ਾਨਦਾਰ ਆ ਇੱਥੇ ਦਾ ਨਾ। ਬਾਕੀ ਆਓ, ਦਰਸ਼ਨ ਮੇਲੇ ਕਰੋ। ਬਾਕੀ ਉੱਤਰਾਖੰਡ ਤੇ ਜਿਹੜੀ ਭੂਮੀ ਆ ਉਹ ਤਾਂ ਹੈ ਹੀ ਦੇਵ ਭੂਮੀ ਆ ਨਾ। ਤੇ ਇਹ ਸੰਗਤਾਂ ਆ ਰਹੀਆਂ, ਕਿੱਥੋਂ ਆ ਰਹੇ ਜੀ? ਬਦਰੀਨਾਥ ਜੀ ਤੋਂ। ਤੇ ਇਹ ਵੀ ਝਰਨਾ ਦੇਖ ਕੇ ਰੁਕੇ ਆ, ਝਰਨਾ ਦੇਖਣ ਆਏ ਆ। ਵਧੀਆ ਦਰਸ਼ਨ ਹੋਏ? ਚਲੋ ਗੁੱਡ, ਬਹੁਤ ਵਧੀਆ।
ਦਰਸ਼ਨ ਤਾਂ ਬਹੁਤ ਵਧੀਆ ਹੋ ਗਏ, ਪਰ ਰਸ਼ ਬਹੁਤ ਸੀ।
ਰਸ਼ ਹੁੰਦਾ ਹੀ ਆ ਚਾਰ ਧਾਮਾਂ ਦਾ। ਹੇਮਕੁੰਟ ਸਾਹਿਬ ਜਾਓ, ਸੰਗਤ ਬਹੁਤ ਆ। ਨਾ, ਹੇਮਕੁੰਟ ਸਾਹਿਬ ਯਾਤਰਾ ਕੀਤੇ, ਦਰਸ਼ਨ ਕੀਤੇ?
ਨਹੀਂ, ਹੇਮਕੁੰਟ ਸਾਹਿਬ ਬਾਹਰੋਂ ਦਰਸ਼ਨ ਕਰ
ਕਰਕੇ ਆਓ, ਜੰਨਤ ਆ ਜੀ ਜੰਨਤ। ਇੱਕ ਵਾਰੀ ਭੁੱਲ ਜਾਓਗੇ ਸਭ ਕੁਝ। ਤੇ ਜਾ ਕੇ ਆਇਓ ਜਰੂਰ ਅਗਲੀ ਵਾਰੀ। ਕਿਹੜੀ ਜਗ੍ਹਾ ਤੋਂ ਆਏ?
ਅਸੀਂ ਕਰਨਾਲੋਂ, ਹਰਿਆਣਾ ਤੋਂ।
ਕਰਨਾ ਹਰਿਆਣੇ ਤੋਂ। ਹੋਰ ਪੁੱਤਰ, ਵਧੀਆ ਦਰਸ਼ਨ ਹੋਏ? ਅੱਛਾ ਲੱਗਾ? ਪਹਿਲੀ ਵਾਰੀ ਆਏ ਜਾਂ ਅੱਗੇ ਵੀ ਆਉਂਦੇ ਆ?
ਨਹੀਂ, ਅਸੀਂ ਸੈਕਿੰਡ ਟਾਈਮ ਆਇਆ ਸੀ।
ਅੱਛਾ ਲੱਗਾ? ਗੁੱਡ, ਕਰੋ ਇੰਜੋਏ ਫੁੱਲ।
ਆਏ ਧਿਆਨ ਸੇ।
ਚਲੋ ਬਹੁਤ ਵਧੀਆ ਜੀ। ਤੇ ਆਜੋ ਹੁਣ ਆਪਾਂ ਕਰਦੇ ਹਾਂ ਗੱਲਬਾਤ ਇੱਥੇ ਦੇ ਇਤਿਹਾਸ ਬਾਰੇ, ਤੇ ਜਿਨ੍ਹਾਂ ਦੀ ਚਾਹ ਦੀ ਦੁਕਾਨ ਸੀ ਥੱਲੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਤੇ ਉਹਨਾਂ ਦਾ ਨੰਬਰ ਵੀ ਆਪਾਂ ਡਿਸਕ੍ਰਿਪਸ਼ਨ 'ਚ ਪਾ ਦਾਂਗੇ। ਅਗਰ ਕਿਸੇ ਨੇ ਆਉਣਾ ਹੋਵੇ ਤੇ ਇਹਨਾਂ ਨਾਲ ਕੰਟੈਕਟ ਕਰਕੇ ਆ ਸਕਦੇ ਆ, ਰਾਈਟ? ਤੇ ਇਹ ਸੰਗਤਾਂ ਤੇ ਵਾਪਸ ਆਪਾਂ ਥੱਲੇ ਆ ਕੇ ਹੁਣ ਗੱਲਬਾਤ ਕਰਦੇ ਆ ਜਿਹੜੇ ਇੱਥੇ ਲਾਗੇ ਸ਼ੋਪ ਹੈ ਇਹਨਾਂ ਦੀ, ਤੇ ਇਹਨਾਂ ਤੋਂ ਹੋਰ ਹਿਸਟਰੀ ਬਾਰੇ, ਇਤਿਹਾਸ ਬਾਰੇ ਪਤਾ ਕਰਦੇ ਆ। ਬੜੀ ਇੰਟਰਸਟਿੰਗ ਸਟੋਰੀ ਆ ਇੱਥੇ ਦੀ, ਤੇ ਜਿੰਨਾ ਕੁ ਤੁਹਾਨੂੰ ਮੈਂ ਦੱਸ ਕੇ ਹਟਿਆ ਆ ਕਿ ਉਹ ਵੀ ਇੱਥੋਂ ਹੀ ਪਤਾ ਲੱਗਾ ਮੈਨੂੰ। ਇੱਥੇ ਜਿਹੜੀ ਚਾਹ ਦੀ ਦੁਕਾਨ ਆ ਨਾ, ਤੇ ਇੱਥੇ ਹੈਗੇ, ਇਹਨਾਂ ਦਾ ਨਾਮ ਆ ਰਾਣਾ ਸਾਹਿਬ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਬਹੁਤ ਵਧੀਆ ਸੁਭਾਅ ਆ ਇਹਨਾਂ ਦਾ। ਜਦੋਂ ਆਓ ਪਹਿਲਾਂ ਤੁਸੀਂ ਇਹਨਾਂ ਤੋਂ ਚਾਹ ਪਾਣੀ ਪੀ ਕੇ ਜਾਓ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਮਹਾਰਾਜ। और बस ਚੰਗਾ है, गुरु महाराज की कृपा है।
ਚਲੋ ਚੰਗਾ ਹੀ ਚੰਗ, ਕਿਰਪਾ ਹੀ ਚਾਹੀਦੀ ਹੈ ਮਹਾਰਾਜ ਦੀ।
अरे हाँ हो जी
ਅੱਛਾ, ਮੈਂ ਕਈ ਵਾਰੀ ਇੱਥੋਂ ਦੀ ਲੰਘਿਆ, काफी बार यहाँ से गुजरा हूँ और ये मैं गेट देखता हूँ, मैं कहा रुकूंगा और मंदिर बारे पूछूंगा, और आज आपके पास रुका तो मुझे पता चला जब बीस किलोमीटर की दूरी पे है, बीस किलोमीटर पर।
जी ओ आए जी हाँ बीस किलोमीटर जी जी।
तो कितने दिन में आना जाना होता है?
ये जो तेज चलने वाला को उसको पाँच दिन लगेगा और जो पाँच आ रहे हैं आज तो यहाँ का यहाँ का ओखा रास्ता है, ओखा रास्ता है।
पांच दिन। अरे भाई साहब, केदारनाथ जी हमने एक दिन में कर लिया था जाने, एक दिन में गए तो एक दिन में आए, तो वहां बीस किलोमीटर वो पड़ता है।
हाँ वहाँ जी वहाँ तो यहाँ वहाँ पब्लिक बहुत जाती है ना, यहाँ ओखा रास्ता है, कम चलते हैं, फिर विकट रास्ता है जी जी, तो इसलिए यहाँ समय लगता है।
हाँ जी जी जी,
फिर ऑक्सीजन की जो कमी है यहाँ, ऑक्सीजन ऑक्सीजन कम मिलता है, तो ऑक्सीजन कम मिलेगा तो आदमी धीरे चलेगा।
ओके, अच्छा ऑक्सीजन की कमी है। हाँ हाँ हाँ।
जी
अच्छा, जिसकी जिसको कोई सांस की प्रॉब्लम वो मत करेगी यात्रा ना।
ना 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 ऐसा ना।
तो क्या यहाँ का इतिहास क्या है यहाँ का?
यहाँ का इतिहास है कि तिरुत्तर ने भगवान भगवान जी ने ऋषि को श्राप दिया था, तो उन्होंने काक के रूप में यहाँ पर तपस्या किया है।
अच्छा जी, काग मतलब कौए, कां कां,
कौवे, हाँ, जो काक काक का राजा था, जो उसे उसको श्राप मिला, तो वो रामायण में इसका वर्णन है जी।
हाँ हाँ, अच्छा जी, अच्छा
इसको रामायण में वर्णन, उन्होंने वो रामायण पढ़ते हैं और कौवे जैसे मीटिंग में सुनते हैं, तो आज भी उनमें रामायण में पूरी उसी का, का मतलब कथा है।
जी जी, अच्छा जी, अच्छा जी,
हाँ, यहाँ यहाँ की जो बारे में पूरे कथा।
हाँ हाँ
तो यहाँ पर झील बहुत बड़ा है, जैसे हेमकुंड साहब उससे उतना बड़ा झील है, झील उतना ही बड़ा झील है जी।
हाँ जी हाँ जी, यहाँ पे झील है, ऊपर झील बना हुआ है जहाँ मंदिर है।
जी जैसे हेमकुंड साहब में है वैसे ही झील है यहाँ पे।
अच्छा जी जी, अच्छा जी,
तो बड़ा मंदिर, मंदिर छोटा है, मंदिर छोटा है, छोटा मंदिर छोटा ये सब मतलब कोई ना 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 बाहर से पूजा कर सकते हैं आप, यहाँ वहाँ पर ज्यादा नहीं, अपनी श्रद्धा भक्ति से कोई भी फल फ्रूट चला देते
मंदिर छोटा है, कितना छोटा है? अंदर अंदर बैठ सकते हैं या क्या? हाँ अच्छा, बाहर से पूजा कर सकते हैं। हाँ। तो वहाँ वहाँ कोई पंडित वगैरह कोई होता है?
ना, वो कोई नहीं रहता है। जो जाते आप अपने अब अपने बस दर्शन करो।
अपनी मर्जी से जाओ, मत्था टेको, दर्शन करो और आ जाओ।
फिर एक चीज वहाँ पर ये चीज है कि रात रहने पर कोई चमत्कार अलग होती है वहाँ पर।
हाँ अच्छा, अगर आप रात रहते हो
हाँ, रात रात अगर आदमी रह रुक गए वहाँ पर, टेंट लगाने पड़े जी ना ना वो ऐसा टेंट की जगह है, वहाँ पर टेंट लगाते हैं।
अपने टेंट अपने टेंट लगाने पड़ेंगे, तो वैसे तो रहने के लिए कुछ है नहीं है। अच्छा
मैं बहुत बार गया हूँ जी।
अच्छा, आप गए हो?
तो मैं एक बार मैंने ऐसा देखा, मैं दो बजे बाहर निकला टेंट से रात को, तो मुझे ऐसा लगा कि मतलब मैंने कहा उजाला हो गए लोग जगह, तो वो उसमें तालाब में ही सब उजाला बनता है।
ओ वेरी गुड। रात को? अच्छा जी,
आपको एक छोटा पत्थर दिखाई देगा बारह बजे रात को, एक छोटा कंकड़, पत्थर का कंकड़ वो है, वो आपको दिखाई दे दे देगा, क्योंकि उसकी रोशनी इतनी तेज है।
अच्छा, क्या दिखाई देगा? हाँ हाँ, अच्छा, अरे एक एक यानी एक छोटा सा कण भी दिखाई देता है रात को।
तो जी जी कण भी दिखाई देगा रात को, क्योंकि उसकी ये तारों की रोशनी उसमें जाती तो पानी गंदा है जी, गंद उसकी रोशनी होती है, जैसे बिजली की रोशनी होती है उस प्रकार से उसकी भी रोशनी हो जाती है।
वाह जी वाह, झील झील में उसकी रोशनी होती है, और ये चमत्कारी झील है।
चमत्कारी झील है वो, उसमें जो है कि गंदगी नहीं है उस झील में, क्योंकि कोई भी चीज गंद, जहाँ गंदक होगा तो वो लुप्त हो जाता है जी जी।
जी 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 जी, हाँ। अच्छा, एक आपने मेरे को और और बार बताई थी वे कौए के बारे में वहां जाते वो क्या बात बताई थी?
वो कौवे जो है मरने के लिए जिनका समय आ जाता है, जिनका समय आ जाता है ना, जैसे बुजुर्ग हो कोई आदमी हो, तो उनका समय आ गया, तो वो आदमी तो क्या जाए, कौवे जो है मरने के लिए वहीं जाते मंदिर में ना, वो झील के आसपास अपने मुक्ति धाम है उनका,
हाँ जी, हाँ हाँ, का मंदिर में इतनी ऊंचाई? अच्छा अच्छा, कौवे कहाँ ਉੱਥੇ ਜਾਕੇ ਮਰਦੇ ਆ?
उसी उसी झील के आसपास, ये पूरे एरिया के, पूरे भारत के जब वो वहीं जाते हैं, क्योंकि आपको सब कुछ मरे हुए मिलेंगे, पर कौवे मरे हुए नहीं, कहीं नहीं मिलेंगे, वहीं देते दिखाई देते हैं।
ये इसी पूरे एरिया के? अरे अच्छा अच्छा, कौवे वही होते हैं, दिखाई देते हैं। अच्छा जी
मरे हुए वो तो पांख दिखाई देते हैं और कुछ नहीं, तो पांख दिखाई देते हैं।
जी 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 जी
हाँ, तो मतलब वो कहीं भी जाओ आप, कोई मार दे कौवे को वो बात अलग है, या करंट से लग के मर गया, जो हाँ जो कौवे है सब सब वहीं जाते हैं, उनका अब अब प्राण मुक्त कर देते हैं।
हाँ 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 लेकिन जो इधर के एरिया के जो एक जो है कौवे हैं, कहाँ है, वो वहीं जाते हैं और वहां जाके अपने प्राण देते हैं। तो ये
एक मतलब वो जैसे पुराना पुनर्जन्म नहीं जी ऐसा चले आ रहा वो, ये सच्चाई है यहाँ की।
पुरानी है, ऐसे चलता आ रहा है ना, और ये ये सच्चाई है। ठीक है। अगर अच्छा, और एक बात और कुछ कहना चाहते हो आप?
तो वो जी तो और क्या कहें हम तो, ये ये चाय की छोटी मोटी चाय की जी
तो आप की चाय की दुकान पक्की है यहाँ पे। अच्छा, और अच्छा एक बात और, हमारी वीडियो देख के कईयों का मन करेगा भी हम जाकर आए, क्योंकि व्यू जो यहाँ का है ना बहुत अच्छा है भाई साहब, ਬਹੁਤ ਹੀ बढ़िया ਹੈ, ਬਹੁਤ ਆਨੰਦ ਆ ਰਿਹਾ ਇੱਥੇ ਆ ਕੇ ਨਾ।
आगे जाकर आए जी जी यात्रा जी
ਜਿਹੜੇ ਚਾਰ ਧਾਮ ਦੀ ਯਾਤਰਾ ਕਰਦੇ ਆ, ਉਹਨਾਂ ਨੇ ਬਦਰੀਨਾਥ ਜੀ ਨੂੰ ਜਾਣਾ ਤਾਂ ਇਸ ਰੋਡ ਥਾਣੀ ਜਾਣਾ ਆ, ਤੇ ਹੇਮਕੁੰਟ ਸਾਹਿਬ ਜੀ ਨੂੰ ਜਾਣਾ ਤੇ ਇਸੇ ਰੋਡ ਥਾਣੀ ਜਾਣਾ ਨਾ, ਰਸਤੇ 'ਚ ਪੈਂਦਾ ਇਹ ਨਾ ਆਪਣਾ ਕਾਂਗ ਬਸਾਂਡੀ, क्या नाम है इसका?
जी यहाँ तो यही रोड से हाँ जी जी वो बिल्कुल रास्ते जी। काक भुसंडी पैका, पैका तो गांव का नाम है, यहाँ से आपको तीन किलोमीटर गांव मिलेगा।
ਪੈਂਕਾ, ਪੈਂਕਾ। अच्छा, नहीं, इसके ऊपर गांव भी है,
हाँ अभी गांव हमारा गांव वहीं है, हाँ वहीं रहते हैं।
वहां रहते लोग।
तीन किलोमीटर यहाँ से ऊपर है रोड से जी,
अच्छा जी, तो रास्ता यही जाता है, तो वहां तक रास्ता जैसे बना हुआ है।
रास्ता यही जाता है गांव तक, ऐसा बना हुआ है सीमेंट वाला। अब उसके बाद पगने पगनी रास्ता मतलब कच्चा रास्ता
ओ वेरी गुड। ਅੱਛਾ, ਪੈਂਕਾ ਪਿੰਡ ਆ ਤੁਹਾਡਾ ਤੇ ਪੈਂਕੇ ਤੱਕ ਰਸਤਾ ਵਧੀਆ ਬਣਿਆ ਹੈ, ਉੱਥੇ ਦੁਕਾਨਾਂ ਦੁਕਾਨਾਂ ਹੈਗੀਆਂ, ਖਾਣੇ ਪੀਣੇ
जी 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 ना हाँ उसे आगे खाना पीना सब अपना साधन ना वहाँ भी नहीं मिलेगा, वो तो बाहर के बाहर से लाना पड़ेगा।
ਪੈਂਕਾ में भी नहीं मिलेगा। ठीक है, ठीक,
जैसे ट्रैकिंग में जो कितना आदमी का ग्रुप है उस हिसाब से अपना एडजस्टमेंट करना पड़ता है
हाँ हाँ। अच्छा, हमारे वीडियो के माध्यम से ये बताएं, अगर कोई आना चाहता है है ना, जो तो लोकल बंदे उसको तो पता है कैसे आना है कैसे जाना है ना, जो दूर से आता है उसके लिए क्या प्रिकॉशंस है, क्या लेकर आए?
जी। पता है जी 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 जी। ये वो ऐसा उनको टेंट की जरूरत पड़ती है, खाना पीना वो अपने हिसाब से है, टेंट की जरूरत पड़ती है, खाना पीना उनको गाइड और टेंट मजदूर को जरूरी ले जाना है, गाइड जरूरी है।
हाँ हाँ हाँ, गाइड जरूरी है ना। और एक और बात, हाँ,
एक दूसरी बात यह है कि वन विभाग से परमिशन लेनी बहुत जरूरी पड़ती है जी, तो परमिशन लेनी पड़ती है क्योंकि वो रास्ता बिगड़ता है, कोई भटक गया तो सरकार की उसमें पूरी अगर आपने परमिशन है जोशीमठ से मिल जाती है जी।
अच्छा अच्छा, परमिशन लेनी पड़ती है, आ जाओ। हाँ हाँ, ये परमिशन कहाँ से मिलती है? मिल जाती है, कहाँ ऑफिस है इसका?
उनका ऑफिस जोशीमठ के ऊपर में है, जोशीमठ बाजार से ऊपर है वन विभाग, हाँ नंदा नंदा देवी राष्ट्रीय पार्क है वो जी।
हाँ, पूछ लो, वहां पूछ लो, पता चल जाएगा। ओके ओके, गुड गुड,
तो वो वहाँ से आपको एडमिशन परमिशन मिल जाती जी।
चलो बहुत बढ़िया है। एक और और किस महीने में यात्रा शुरू होगी?
ये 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 जो- वैसे तो आप जाना चाहे तो जून लास्ट में बर्फ कम मिलेगी आपको।
Okay, good.
और आजकल अभी बर्फ बहुत ज्यादा है तो ये आने में बहुत दिक्कत है।
अभी तो जा भी नहीं होगा ना।
जा जा नहीं सकते। कोई रास्ते का कोई पता नहीं है।
ते चलो आपका बहुत बहुत धन्यवाद, शुक्रिया, आपने इतना कीमती समय दिया।
जी जी
आपके कस्टमर बहुत खड़े हैं।
जी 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 ओके सर, ਵਾਹਿਗੁਰੂ ਜੀ।
तो ठीक है जी, ਚਲੋ ਆਪ ਪਹੁੰਚੋ। ਠੀਕ ਆ, ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਤੇ ਇੱਥੇ ਦਾ ਇਤਿਹਾਸ ਬਾਰੇ ਤੁਹਾਨੂੰ ਮੈਂ ਜਾਣੂ ਕਰਾਤਾ ਵੀ ਇੱਕ ਨਵੀਂ ਹਿਡਨ ਪਲੇਸਿਸ ਨੂੰ ਦੇਖਣ ਦਾ ਇੱਕ ਨਵੀਂ ਜਗ੍ਹਾ ਹਨਾ, ਬਿਲਕੁਲ ਨਵਾਂ ਟਰੈਕ, ਤੇ ਉਹ ਤੁਸੀਂ ਇੱਥੇ ਆ ਸਕਦੇ ਆ। ਇੱਥੋਂ ਰੋਡ ਤੋਂ ਤਿੰਨ ਕਿਲੋਮੀਟਰ ਉੱਪਰ ਪਿੰਡ ਪੈਂਦਾ ਪੈਂਕਾ, ਪੈਂਕੇ ਤੋਂ ਉੱਪਰ ਪੈਂਦਾ ਕਾਂਗ ਭਸੰਡੀ ਜਿਹੜਾ ਮੰਦਿਰ ਆ, ਤੇ ਜੂਨ ਜੁਲਾਈ ਚ ਖੁੱਲਦਾ ਆ। ਇਸ ਵੇਲੇ ਬਰਫ਼ ਬਹੁਤ ਆ, ਝੀਲ ਬਹੁਤ ਵੱਡੀ ਆ, ਤੇ ਆਓ ਦਰਸ਼ਨ ਕਰੋ। ਕੋਸ਼ਿਸ਼ ਕਰਾਂਗੇ ਜੂਨ ਜੁਲਾਈ ਜਾਂ ਅਗਸਤ ਵਿੱਚ ਆਈਏ ਤੇ ਜਾ ਕੇ ਆਈਏ, ਉੱਥੇ ਦਾ ਫੁੱਲ ਬਲੌਗ ਪਾਵਾਂਗੇ। ਮੰਦਿਰ ਬਾਰੇ ਤਕਰੀਬਨ ਆਪਾਂ ਸਾਰੀ ਜਾਣਕਾਰੀ ਦੇ ਦਿੱਤੀ, ਜਿਹੜਾ ਵੀਹ ਕਿਲੋਮੀਟਰ ਦਾ ਟਰੈਕ, ਜਿਹੜਾ ਵੀਹ ਕਿਲੋਮੀਟਰ ਵਾਲਾ ਟਰੈਕ ਆ। ਤੇ ਉਸ ਤੋਂ ਅੱਗੇ ਜਦੋਂ ਆਪਾਂ ਜੋਸ਼ੀ ਮੱਠ ਵਾਲੀ ਸਾਈਡ ਆਉਂਦੇ, ਤੁਸੀਂ ਰੋਡ ਦੇ ਉੱਤੇ ਦੇਖਦੇ ਆ ਪਹਾੜ ਦੇ ਉੱਤੇ ਨਾ ਜਾਲ ਲਾਇਓ ਆ, ਤੇ ਤੁਹਾਨੂੰ ਦੂਰੋਂ ਹੀ ਪਤਾ ਲੱਗ ਜਾਣਾ। ਇਹਦਾ ਮਤਲਬ ਇਹ ਆ ਵੀ ਜਿਹੜੇ ਪਹਾੜ ਦੇ ਉੱਤੋਂ ਪੱਥਰ ਡਿੱਗਦੇ ਆ ਨਾ, ਉਹਨਾਂ ਨੂੰ ਇਹ ਜਾਲ ਲਾ ਕੇ ਉਹਨਾਂ ਨੂੰ ਰੋਕ ਦਿੰਦੇ ਆ ਕਿਸੇ ਹੱਦ ਤੱਕ, ਬਈ ਉਹ ਜਿਹੜੇ ਛੋਟੇ ਛੋਟੇ ਪੱਥਰ ਉਹ ਥੱਲੇ ਨਹੀਂ ਗਿਰਦੇ। ਜਾਲ ਇਹਨਾਂ ਦਾ ਜਿਹੜਾ ਲੋਹੇ ਦਾ ਜਾਲ ਆ ਨਾ, ਇਹ ਰੋਕ ਦਿੰਦਾ ਉਹਨਾਂ ਨੂੰ ਨਾ। ਤੇ ਇਹ ਵੀ ਬਹੁਤ ਮਿਹਨਤ ਦਾ ਕੰਮ ਆ। ਤੇ।